ਦਸਮ ਪਾਤਸ਼ਾਹ ਜਾਂ ਸਵਈਆਂ 'ਚ ਕਹਿੰਦੇ ਨੇ, ਦੇਖ ਫਿਰਿਓ ਘਰ ਜੋਗ ਜਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ।
ਹਾਂ। ਹਾਂ।
ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ। ਮਤ ਵੀ ਤਾਂ ਲਫ਼ਜ਼ ਇਸਤਰੀ ਲਿੰਗ ਹੀ ਹੈ।
ਠੀਕ ਹੈ ਜੀ।
ਸਾਰੀਆਂ ਮੱਤਾਂ ਦੇਖੀਆਂ ਨੇ।
ਠੀਕ ਹੈ।
ਕਹਿੰਦੇ ਮਤ ਕੋਊ ਨਾ ਦੇਖਤ ਪ੍ਰਾਣਪਤੀ ਕੇ। ਪ੍ਰਾਣਪਤੀ ਵਾਲੀ ਮੱਤ ਕਿਸੇ ਕੋਲ ਵੀ ਹੈ ਨਹੀਂ।
ਹਾਂ ਹਾਂ। ਠੀਕ ਹੈ ਜੀ।
ਜਿਹੜਾ ਪ੍ਰਾਣਾਂ ਦਾ ਪਤੀ ਹੈ, ਉਹਨਾਂ ਪ੍ਰਾਣਾਂ ਦਾ ਮਾਲਕ ਹੈ, ਉਹ ਮੱਤ ਕਿਸੇ ਕੋਲ ਵੀ ਨਹੀਂ।
ਹੂੰ ਹੂੰ। ਹੂੰ ਹੂੰ।
ਜੇ ਕਹਿਣ ਦਾ ਭਾਵ ਗੁਰਮਤਿ ਕਿਸੇ ਕੋਲ ਵੀ ਹੈ ਨਹੀਂ।
ਓਕੇ।
ਫਿਰ ਜੇ ਮੱਤ ਹੈ ਨਹੀਂ ਤਾਂ ਭੀੜਾਂ ਦਾ ਜੋੜੀ ਬੈਠੇ ਨੇ,
ਠੀਕ ਹੈ।
ਧਰਮ ਦੇ ਅੱਡੇ ਤਾਂ ਬਣਾਈ ਬੈਠੇ ਨੇ, ਧਰਮ ਦੇ ਬੋਰਡ ਤਾਂ ਲਾਈ ਬੈਠੀਆਂ ਨੇ ਮੱਤਾਂ।
ਹੂੰ ਹੂੰ। ਹੂੰ ਹੂੰ।
ਉਹਨਾਂ ਦੇ ਘਰ ਕੀ ਹੋ ਰਿਹਾ ਹੈ, ਉਹਨਾਂ ਦੇ ਆਂਗਣ ਵਿਹੜੇ ਵਿੱਚ ਕੀ ਚੱਲਦਾ,
ਹੂੰ ਹੂੰ। ਠੀਕ।
ਉਹ ਦੱਸਿਆ, ਦਿਖਾਇਆ ਨਕਸ਼ਾ ਸਾਰਾ।
ਠੀਕ ਹੈ ਜੀ। ਠੀਕ।
ਉਹ ਸਾਰਾ ਨਕਸ਼ਾ ਦਿਖਾਇਆ ਵੀ ਖਾਲਸੇ ਨੇ ਅਵੇਅਰ ਵੀ ਰਹਿਣਾ ਉਹਨਾਂ ਤੋਂ।
ਠੀਕ ਠੀਕ ਠੀਕ। ਜਿਵੇਂ ਹਾਂ ਹਾਂ।
ਉਹ ਜਿੰਨਾ ਝੂਠ ਹੈ, ਚੋਰ ਚੋਰ ਮਸੇਰੇ ਭਾਈ ਹੁੰਦੇ ਨੇ,
ਹੂੰ ਹੂੰ।
ਇਹ ਸੱਚ ਦੇ ਖਿਲਾਫ ਇਕੱਠੇ ਇਕੱਠੇ ਹੋ ਜਾਂਦੇ ਨੇ। ਯਾਰ ਕਿੱਥੇ ਕੀ ਇਹਨਾਂ ਕੋਲ ਹਥਿਆਰ ਹੁੰਦੇ ਨੇ,
ਹੂੰ ਹੂੰ।
ਕਿਹੜੇ ਕਿਹੜੇ ਹਥਿਆਰ ਇਹਨਾਂ ਕੋਲ ਹੁੰਦੇ ਨੇ ਔਰ ਕਿਵੇਂ ਯੂਜ਼ ਕਰਦੇ ਨੇ ਉਹਨਾਂ ਹਥਿਆਰਾਂ ਨੂੰ।
ਠੀਕ ਹੈ।
ਉਹਨਾਂ ਹਥਿਆਰਾਂ ਦੀ ਢਾਲ ਦਿੱਤੀ ਆ ਉਹ ਗਿਆਨ ਦੇ ਕੇ ਚਿਰੀਆ ਚਰਿੱਤਰ ਚ ਖਾਲਸੇ ਨੂੰ।